ਤੂੰ ਕੀ ਖਾਣੇ ਬੋਲ, ਟੋਸਟ ਕਿ ਸਮੋਸੇ?
ਮੈਂ ਤਾਂ Momos ਖਾਣੇ ਸੀ।
ਆ Momos ਨਹੀਂ ਮਿਲਦੇ ਉੱਥੇ ਯਾਰ।
Momos ਨੇ ਪਤਾ ਕੀ ਹੈ, ਮੈਨੂੰ ਉਬਲਿਆ ਉਹ ਨਹੀਂ ਹੁੰਦਾ ਨਾ, ਤਲਿਆ ਹੋਇਆ ਨਹੀਂ ਹੁੰਦਾ ਨਾ Momos.
ਹੈਂ? ਯਾਰ Momos Momos ਨਹੀਂ ਮਿਲਦੇ, ਸਮੋਸੇ ਮਿਲਦੇ ਨੇ। ਪਰ ਮੈਂ ਤਾਂ ਤੈਨੂੰ ਇਹ ਕਹਿਣਾ ਕਿ ਦੇਖ, ਤੂੰ ਸਾਦੀ ਰੋਟੀ ਖਾ।
क्यों? तुम तुम बर्गर खा के आओगे रोज, हैं? पिज्जा खा के आओगे, मैं Momos नहीं खा सकती? हाँ।
ਓਏ ਮੈਂ ਤੇ ਛੇ ਮਹੀਨੇ ਬਾਅਦ ਬਰਗਰ ਖਾਧਾ ਵਾ।
तो मैं तो खाता ही नहीं। हाँ, मैंने Momos खाना ਵਾ।
ਹਜੇ ਤੈਨੂੰ ਦੱਸਿਆ ਨਾ ਕਿ ਉਹ ਤੂੰ ਬਿਮਾਰ ਆ ਤੇ ਤੇਰਾ ਇਹ ਤੇਰਾ ਸਹੀ ਨਹੀਂ ਸਹੀ ਚੱਲਦਾ, ਫਿਰ ਤੂੰ Momos Momos ਲਾਈ ਹੋਈ ਹੈ। ਹਜੇ ਤੈਨੂੰ ਤਲਿਆ ਖਾਣਾ,
मोमो Momos तले हुए थोड़ी होते, बॉयल किए हुए Momos लेके आ।
ਤੈਨੂੰ ਤਲਿਆ ਤੇ ਖੱਟਾ ਬੰਦ ਆ ਹਜੇ ਖਾਣਾ।
ਖੱਟੇ ਨਹੀਂ ਹੁੰਦੇ Momos ਨਾਲ ਖਾਂਸੀ ਵੀ ਚਲੀ ਜਾਂਦੀ ਹੈ।
ਹੈਂ?
ਹਾਂ, ਖਾਂਸੀ ਚਲੀ ਜਾਂਦੀ ਹੈ।
ਕੀ ਚੱਲਦੀ ਹੈ? Momos ਨਾਲ ਖਾਂਸੀ ਚਲੀ ਜਾਂਦੀ ਹੈ?
ਹਾਂ, ਉਹਦੇ ਵਿੱਚ ਲਸਣ ਪਾਇਆ ਹੁੰਦਾ ਨਾ।
ਮੈਂ ਤੇ ਪਹਿਲੀ ਵਾਰ ਸੁਣ ਰਿਹਾ ਕਿ Momos ਨਾਲ ਖਾਂਸੀ ਚਲੀ ਜਾਂਦੀ ਹੈ।
ਸੱਚੀ ਕਹਿੰਦੀ ਆ ਗੌਰਵ, ਝੂਠ ਨਹੀਂ ਬੋਲਦੀ।
ਹਾਂ,
ਸੱਚੀ ਖਾਂਸੀ ਚਲੀ ਜਾਂਦੀ ਹੈ Momos ਨਾਲ, ਕਿਉਂਕਿ ਉਹਦਾ ਟੇਸਟ ਤੁਸੀਂ ਦੇਖੋ, ਮੈਂ ਲਸਣ ਉਹਦੇ ਵਿੱਚ, ਹਰੀ ਸਬਜ਼ੀਆਂ ਜ਼ਿਆਦਾ ਪਾਈ ਹੁੰਦੀ ਹੈ।
ਖਾਂਸੀ ਨਹੀਂ ਚਲੀ ਜਾਂਦੀ, ਬੰਦੇ ਦਾ ਪੈਸਾ ਚਲੇ ਜਾਂਦਾ, ਖਾਂਸੀ ਖੂੰਸੀ ਨਹੀਂ ਜਾਂਦੀ Momos ਨਾਲ। ਕਹਿੰਦੀ Momos ਨਾਲ ਖਾਂਸੀ ਚਲੀ ਜਾਂਦੀ ਹੈ।
ਚਲੀ ਜਾਂਦੀ ਆ, ਠੀਕ ਹੈ ਨਾ? ਝੂਠ ਨਹੀਂ ਬੋਲਦੀ ਮੈਂ।
ਤੈਨੂੰ ਕਿਹੜੇ ਬੰਦੇ ਨੇ ਦੱਸਿਆ ਕਿ ਖਾਂਸੀ ਚਲੀ ਜਾਂਦੀ? ਉਹਦਾ ਲਿਆ, ਉਹਦਾ ਮੈਂ ਗਲ ਜਾ ਘੋਟਾ ਉਹਦਾ ਮੈਂ।
ਮੈਂ ਆਪ ਮੈਂ ਆਪ ਖਾ ਕੇ ਦੇਖਿਆ ਮੈਂ ਆਪ।
ਕੀ ਖਾ ਕੇ ਦੇਖਿਆ? Momos?
Momos ਖਾਂਸੀ ਦੇ ਵਿੱਚ ਮੇਰੀ ਖਾਂਸੀ ਠੀਕ ਹੋ ਗਈ Momos ਖਾਣ ਨਾਲ।
Momos ਨਾਲ Momos ਨਾਲ ਖਾਂਸੀ ਸਹੀ ਹੋ ਜਾਂਦੀ ਆ? ਤੁਸੀਂ ਕਦੀ ਸੁਣੀ ਇਹ ਚੀਜ਼?
ਸੱਚ।
ਯਾਰ ਝੂਠ ਬੋਲਣ ਦੀ ਹੱਦ ਹੁੰਦੀ। ਤੂੰ ਉੱਦਾਂ ਕਹਦੇ ਮੈਨੂੰ ਖਾਣੇ ਆ, ਪਰ ਇਹ ਤਾਂ ਨਾ ਕਹਿ।
ਮੈਂ ਝੂਠ ਝੂਠ ਕਿੱਥੇ ਬੋਲ ਰਹੀ ਹਾਂ ਮੈਂ?
ਨਹੀਂ, ਪਰ ਇਹ ਤਾਂ ਨਾ ਕਹਿਣਾ ਕਿ Momos ਖਾਣ ਨਾਲ ਖਾਂਸੀ ਚਲੀ ਜਾਂਦੀ ਹੈ। ਮੈਂ ਤਾਂ ਪਹਿਲੀ ਵਾਰ ਸੁਣ ਰਿਹਾ ਇਹ ਚੀਜ਼।
ਚਲੀ ਜਾਂਦੀ ਆ। ਹਾਂ।
ਬੰਦਾ ਇੰਨਾ ਝੂਠ ਵੀ ਨਾ ਬੋਲੇ, ਖਾਣ ਪਿੱਛੇ ਇੰਨਾ ਝੂਠ ਨਾ ਬੋਲੇ।
ਜ਼ਿਆਦਾ ਨਾ ਨਾ।
ਹਾਂ,
ਸੱਚੀ ਕਹਿ ਰਹੀ ਆ।
ਅੱਛਾ, ਹੁਣ ਤੂੰ ਫਿਰ ਟੋ- ਟੋਸਟ ਖਾਏਂਗੀ?
ਨਹੀਂ, ਮੈਂ
ਭਟੂਰੇ?
ਨਹੀਂ, ਭਟੂਰੇ ਨਹੀਂ ਖਾਣੇ।
ਕੱਲੇ Momos ਖਾਣੇ ਹੈ? ਕਿਹੜੇ? ਉਹ ਵਾਲੇ, ਇਹ ਦੋ ਤਰ੍ਹਾਂ ਦੇ ਹੁੰਦੇ, ਇੱਕ ਕੱਚਾ ਜਿਹਾ, ਇੱਕ ਉੱਦਾਂ ਦਾ।
ਬੋਇਲ ਵਾਲਾ।
ਬਈ ਮੈਂ ਤਾਂ ਖਾਧੇ ਸੀ Momos, ਮੈਨੂੰ ਵਧੀਆ ਨੀ ਲੱਗੇ। ਮੈਂ ਤਾਂ ਇੱਕ ਵਾਰ ਖਾਧੇ ਜ਼ਰੂਰ ਸੀ, ਮੈਨੂੰ ਤਾਂ ਐਂ ਲੱਗੇ ਜਿਵੇਂ ਕੱਚਾ ਮਾਸ ਜਿਹਾ ਖਾਂਦਾ ਹੁੰਦਾ ਬੰਦਾ।
ਤਲੇ ਹੋਏ Momos ਚਾਹੀਦੇ, ਫਰਾਈਡ Momos.
ਫਰਾਈਡ Momos?
ਹਮ।
ਚੱਲ ਦੇਖਦੇ ਆ, ਜੇ ਤੇਰੀ ਕਿਸਮਤ 'ਚ ਹੋਏ ਤਾਂ।
ਕਿਸਮਤ ਚ ਕੀ ਹੋਏ, ਲੈ ਕੇ ਆਏ ਹੋ, ठीक है ना? हाँ, आप तो मेरे को कुछ लिया के नहीं देते, मुझे पता लग गया।
ਯਾਰ ਤੂੰ ਹਜੇ ਸਮਝਿਆ ਕਰ, ਇਹ ਦੇਣਾ ਲੈਣਾ ਬਹੁਤ ਪਿਆ ਵਾ, ਤੂੰ ਸਮਝਦੀ ਕਿਉਂ ਨਹੀਂ ਯਾਰ?
तो काम तो जाओ करे के बैठे हो।
ਤੇ ਹੁਣ ਅੱਜ ਛੁ- ਛੁੱਟੀ ਵਾਲੇ ਦਿਨ ਮੈਂ ਕਿੱਥੇ ਕਿੱਥੇ ਟੋਆ ਪੱਟਿਆ ਵਾ?
छुट्टी वाले दिन भी तुम टोया पट्ट के आओ, जाओ।
ਹੈਂ? ਹੁਣ ਥੋੜਾ ਕੁ ਪਤਾ ਦੇਣਾ ਲੈਣਾ ਹੈਗਾ, ਦੇਣਾ ਲੈਣਾ ਦੇ ਲੈਂਦੇ, ਉਸ ਤੋਂ ਬਾਅਦ ਫਿਰ ਆਪਾਂ ਵਧੀਆ ਆਪਾਂ ਫਿਰ ਖਾਏ ਪੀਏ ਕਰੀ।
तुम नहीं लेके आओगे।
ਅੱਗ ਲੱਗੀ ਨੂੰ Momos ਦੀ। ਆਹ ਜਿਹੜਾ ਘਰੇ ਰੋਟੀ ਬਣੀ ਆ, ਇਹ ਨਹੀਂ ਖਾਣੀ ਇਹਨੇ।
तुम बर्गर खा के क्यों आए रात को?
ਉਹ ਮੈਂ ਤਾਂ ਮੈਂ ਛੇ ਮਹੀਨੇ ਬਾਅਦ ਖਾਧਾ ਬਰਗਰ।
तो मैं तो खाता ही नहीं। हाँ।
ਦੇਖ ਲੈ ਕਿਵੇਂ ਬਰਗਰ ਤੇ Momos ਪਿੱਛੇ ਰੌਲਾ ਪਾ ਰਹੀ ਹੈ। ਇੱਕ ਮੈਂ ਬਰਗਰ ਖਾ ਲਿਆ ਤੇ ਇਹਦੀ ਜਾਨ ਨਿਕਲ ਗਈ ਹੈ। ਚਲੋ ਠੀਕ ਆ, ਵੀਡੀਓ ਜ਼ਿਆਦਾ ਲੰਬੀ ਨਹੀਂ ਕਰਨੀ ਹੈਗੀ, ਇਹਨੇ ਤਾਂ ਮੈਨੂੰ ਲੜੀ ਜਾਣਾ ਵੀ ਅੱਜ ਮੇਰੀ ਬੇਇੱਜ਼ਤੀ ਹੋਈ ਜਾਣੀ ਇਹਦੇ ਲਈ।